ਜਿਹੜੇ ਪਸ਼ੂ ਪਾਲਕ ਵੀਰ ਨੇ ਮੱਝਾਂ ਗਾਵਾਂ ਰੱਖਦੇ ਨੇ, ਆਪਾਂ ਅੱਜ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿਵੇਂ ਮੱਝਾਂ ਗਾਵਾਂ ਤੇ ਲੋਨ ਲੈ ਸਕਦੇ ਹੋ। ਜੇ ਤੁਹਾਡੇ ਕੋਲੇ ਪਹਿਲਾਂ ਮੱਝਾਂ ਗਾਵਾਂ ਹੈਗੀਆਂ ਨੇ, ਤੁਸੀਂ ਤਾਂ ਵੀ ਲੋਨ ਲੈ ਸਕਦੇ ਹੋ। ਜੇ ਤੁਸੀਂ ਨਵੇਂ ਸਿਰੇ ਤੋਂ ਕੰਮ ਸਟਾਰਟ ਕਰਨਾ ਹੈ, ਤੁਸੀਂ ਤਾਂ ਵੀ ਲੋਨ ਲੈ ਸਕਦੇ ਹੋ। ਇਹਦੇ ਲਈ ਤੁਹਾਨੂੰ ਜੇ ਤੁਹਾਡੇ ਕੋਲੇ ਘਰੇ ਮੱਝਾਂ ਹੈਗੀਆਂ ਨੇ ਤਾਂ ਤੁਹਾਨੂੰ ਅੱਸੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਸੱਠ ਹਜ਼ਾਰ ਤੱਕ ਦਾ ਲੋਨ ਅਪਰੂਵਲ ਹੋ ਜਾਊਗਾ। ਉਹਦੇ ਲਈ ਤੁਹਾਡਾ ਸਿਵਲ ਸਕੋਰ ਸਹੀ ਚਾਹੀਦਾ ਤੇ ਤੁਹਾਨੂੰ ਆਹ ਦਸਤਾਵੇਜ਼ਾਂ ਦੀ ਲੋੜ ਹੈ। ਜਿਵੇਂ ਇੱਕ ਤਾਂ ਬੰਦੇ ਦਾ ਆਧਾਰ ਕਾਰਡ ਹੋ ਗਿਆ ਪਸ਼ੂ ਪਾਲਕ ਦਾ, ਤੇ ਉਹਦਾ ਪੈਨ ਕਾਰਡ ਹੋ ਗਿਆ, ਤੇ ਉਹਦੀ ਬੈਂਕ ਦੀ ਕਾਪੀ ਹੋ ਗਈ, ਤੇ ਇੱਕ ਜਿਹੜਾ ਵੀ ਤੁਹਾਡੇ ਪਸ਼ੂ ਹੈ ਉਹਦਾ ਇੰਸ਼ੋਰੈਂਸ ਹੋ ਗਿਆ। ਇਹ ਚੀਜ਼ਾਂ ਦੀ ਲੋੜ ਹੈ ਤੁਹਾਨੂੰ। ਤੇ ਤੁਸੀਂ ਕਰਨਾ ਕੀ ਹੈ, ਜਿਹੜੀ ਬੈਂਕ 'ਚ ਤੁਹਾਡਾ ਪਹਿਲਾਂ ਖਾਤਾ ਚੱਲਦਾ ਹੈ, ਤੁਹਾਡਾ ਸਿਵਲ ਸਕੋਰ ਉਹਦੇ 'ਚ ਸਹੀ ਹੋਣਾ ਚਾਹੀਦਾ, ਤੁਸੀਂ ਡਿਫਾਲਟਰ ਨਹੀਂ ਹੋਣੇ ਚਾਹੀਦੇ। ਤੁਸੀਂ ਉਹਦੇ 'ਚ ਜਾ ਕੇ ਕਹਿਣਾ ਹੈਗਾ ਵੀ ਸਾਡੇ ਪਸ਼ੂਆਂ ਦਾ ਸਾਨੂੰ ਕੇ ਸੀ ਸੀ ਕਰਕੇ ਦੇ ਦਿਓ, ਉਹ ਕਰ ਦੇਣਗੇ ਤੇ ਤੁਹਾਨੂੰ ਇੱਕ ਫਾਰਮ ਦੇ ਦੇਣਗੇ, ਉਹ ਫਿਲ ਕਰਨਾ ਹੈਗਾ ਤੁਸੀਂ। ਤੇ ਉਦੋਂ ਬਾਅਦ ਤੁਹਾਨੂੰ ਜਿਹੜੇ ਤੁਹਾਡੇ ਪਸ਼ੂ ਨੇ ਉਹਨਾਂ ਤੇ ਲੋਨ ਮਿਲ ਜੂਗਾ। ਤੇ ਜਿਹੜੇ ਵੀਰਾਂ ਨੇ ਨਵੇਂ ਸਿਰੇ ਤੋਂ ਕੰਮ ਸਟਾਰਟ ਕਰਨਾ, ਜਿਨ੍ਹਾਂ ਕੋਲੇ ਪਸ਼ੂ ਨਹੀਂ ਹੈਗੇ ਤੇ ਨਾ ਕੋਈ ਜ਼ਮੀਨ ਜਾਇਦਾਦ ਹੈਗੀ, ਉਹ ਵੀਰ ਪਸ਼ੂ ਲੈਣਾ ਚਾਹੁੰਦੇ ਨੇ, ਤਾਂ ਉਹ ਖਾਸ ਤੌਰ ਤੇ ਪੀ ਐਨ ਬੀ ਬੈਂਕ ਜਾਂ ਜਿਵੇਂ ਸਰਕਾਰੀ ਬੈਂਕਾਂ ਹੋਰ ਹੋ ਗਈਆਂ, ਉਹਨਾਂ ਦੇ ਨੇੜੇ ਕੋਈ ਐਸ ਬੀ I bank ਹੋ ਗਈ ਜਿਵੇਂ, ਉਹ ਬੈਂਕਾਂ ਤੋਂ ਲੋਨ ਲੈਣਾ। ਉਹਦੇ 'ਚ ਤੁਹਾਨੂੰ ਵਿਆਜ ਦਰ ਸੱਤ ਪਰਸੈਂਟ ਹੀ ਲੱਗਦੀ ਹੈਗੀ। ਜਿਵੇਂ ਮੰਨ ਕੇ ਚੱਲੋ ਤੁਸੀਂ ਦਸ ਮੱਝਾਂ ਜਾਂ ਦਸ ਗਾਵਾਂ ਲੈਤੀਆਂ, ਉਹਦੇ 'ਤੇ ਤੁਹਾਨੂੰ ਸੱਤ ਲੱਖ ਦਾ ਤਕਰੀਬਨ ਲੋਨ ਅਪਰੂਵਲ ਹੋ ਜਾਊਗਾ ਤੇ ਉਹਦੇ 'ਚ ਤੁਹਾਨੂੰ ਸਬਸਿਡੀ ਵੀ ਮਿਲ ਜੂਗੀ। ਜਿਵੇਂ ਸੱਤ ਲੱਖ 'ਤੇ ਤੁਹਾਨੂੰ ਕਰੀਬ ਦੋ ਲੱਖ ਤੱਕ ਦੀ ਤਾਂ ਸਬਸਿਡੀ ਮਿਲ ਜੂਗੀ। ਪੰਜ ਲੱਖ ਰੁਪਏ 'ਚ ਤੁਹਾਡੇ ਪਸ਼ੂ ਤੁਹਾਨੂੰ ਮਿਲ ਜਾਣਗੇ ਤੇ ਉਹਦੀਆਂ ਆਸਾਨ ਕਿਸ਼ਤਾਂ ਹੋ ਜਾਂਦੀਆਂ ਨੇ ਲੋਨ ਦੀਆਂ ਅੱਗੇ ਭਰਨ ਲਈ, ਤੇ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਜੇ ਤੁਸੀਂ ਇਹੀ ਲੋਨ ਕਿਸੇ ਪ੍ਰਾਈਵੇਟ ਅਦਾਰੇ ਤੋਂ ਲੈਂਦੇ ਹੋਗੇ ਤਾਂ ਤੁਹਾਨੂੰ ਦਸ ਤੋਂ ਬਾਰਾਂ ਪਰਸੈਂਟ ਤੱਕ ਦਾ ਇਹਦੇ 'ਤੇ ਵਿਆਜ ਪੈ ਜਾਂਦਾ। ਤੇ ਹੋਰ ਵੀ ਕਈ ਵਾਰ ਆਪਾਂ ਤੋਂ ਕੋਈ ਕਿਸ਼ਤ ਨਾ ਭਰੀ ਜਾਵੇ ਤਾਂ ਪ੍ਰਾਈਵੇਟ 'ਚ ਆਪਾਂ ਨੂੰ ਜ਼ਿਆਦਾ ਮੁਸ਼ਕਲ ਆ ਜਾਂਦੀ ਹੈ। ਤੁਸੀਂ ਵੀ ਸਰਕਾਰੀ ਬੈਂਕ 'ਚ ਜਾਣਾ ਹੈਗਾ, ਉੱਥੇ ਫੋਰਮ ਮਿਲਦੇ ਨੇਗੇ ਹੁਣ ਪਸ਼ੂਆਂ 'ਤੇ ਲੋਨ ਲੈਣ ਵਾਸਤੇ। ਤੁਸੀਂ ਇਹ ਕਹਿਣਾ ਵੀ ਅਸੀਂ ਨਵੇਂ ਸਿਰੇ ਤੋਂ ਕੰਮ ਸਟਾਰਟ ਕਰਨਾ ਚਾਹੁੰਦੇ ਆਂਗੇ, ਤੁਹਾਡੇ ਵੀ ਉਹ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਤੇ ਹੋਰ ਕੋਈ ਪ੍ਰੂਫ ਨਹੀਂ ਲੈਂਦੇ ਹੈਗੇ। ਬਸ ਇੱਕ ਚੀਜ਼ ਦਾ ਧਿਆਨ ਰੱਖਿਓ, ਤੁਸੀਂ ਕਿਸੇ ਵੀ ਬੈਂਕ ਨਾਲ ਜਾਂ ਜਿਵੇਂ ਹੁਣ ਕ੍ਰੈਡਿਟ ਕਾਰਡ ਬਣਦੇ ਨੇ, ਇਹ ਚੀਜ਼ਾਂ ਨਾਲ ਤੁਸੀਂ ਡਿਫਾਲਟਰ ਨਹੀਂ ਹੋਣੇ ਚਾਹੀਦੇ। ਇਹਦੇ ਤੇ ਤੁਹਾਨੂੰ ਜਿਵੇਂ ਤੁਸੀਂ ਪੰਜ ਪਸ਼ੂ ਜਾਂ ਸੱਤ ਪਸ਼ੂ, ਇਹ ਹਿਸਾਬ ਨਾਲ ਇੱਕ ਪਸ਼ੂ ਦਾ ਤਕਰੀਬਨ ਸੱਤਰ ਹਜ਼ਾਰ ਰੁਪਈਆ ਮੁੱਲ ਪਾਇਆ ਜਾਊਗਾ। ਉਹ ਹਿਸਾਬ ਨਾਲ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ ਕਿੰਨੇ ਪਸ਼ੂ ਲੈਣੇ ਨੇ। ਉਹ ਹਿਸਾਬ ਨਾਲ ਤੁਹਾਨੂੰ ਵੇਰਵਾ ਬਣਾ ਕੇ ਦੱਸ ਦਿੱਤਾ ਜਾਵੇਗਾ, ਤਾਂ ਤੁਹਾਨੂੰ ਉਹ ਲੋਨ ਪੰਦਰਾਂ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਬੈਂਕ ਅਪਰੂਵਲ ਕਰਾ ਕੇ ਦੇ ਦੂਗੀ।
ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤਾਂ ਸਿਬਲ ਸਕੋਰ ਦਾ ਮਤਲਬ ਭਰਾਵੋ ਇਹ ਹੈਗਾ ਵੀ ਜੇ ਆਪਣਾ ਪਹਿਲਾਂ ਕੋਈ ਲੋਨ ਚੱਲਦਾ ਹੈਗਾ, ਵੀ ਉਹਨੂੰ ਆਪਾਂ ਸਹੀ ਸਮੇਂ ਤੇ ਭਰ ਦਿਆਂਗੇ, ਜਾਂ ਉਹਦਾ ਜਿਹੜਾ ਵੀ ਵਿਆਜ ਹੁੰਦਾ ਹੈਗਾ ਵੀ ਆਪਾਂ ਉਹ ਸਹੀ ਸਮੇਂ ਤੇ ਭਰੀ ਜਾਂਦੇ ਆਂਗੇ। ਜਿਹੜੇ ਵੀਰ ਨੇ ਕੋਈ ਪਹਿਲਾਂ ਲੋਨ ਨਹੀਂ ਨਹੀਂ ਲੈਤਾ ਹੈਗਾ, ਉਹਦਾ ਤਾਂ ਸਿਬਲ ਸਕੋਰ ਸਹੀ ਹੋਊਗਾ, ਉਹ ਤਾਂ ਬੇਝਿਜਕ ਇਹ ਲੋਨ ਲਈ ਅਪਲਾਈ ਕਰ ਸਕਦਾ ਹੈਗਾ। ਤੇ ਵੀਡੀਓ ਨੂੰ ਭਰਾਵੋ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਹਰੇਕ ਵੀਰ ਜੋ ਪਸ਼ੂ ਰੱਖਣ ਦੇ ਚਾਹਵਾਨ ਨੇ, ਉਹਨਾਂ ਨੂੰ ਪਤਾ ਲੱਗ ਜੇ ਵੀ ਕਿਹੜੀਆਂ ਬੈਂਕਾਂ ਤੋਂ ਲੋਨ ਮਿਲਦਾ ਤੇ ਕਿੰਨਾ ਵਿਆਜ ਪੈਂਦਾ ਆਪਾਂ ਨੂੰ। ਧੰਨਵਾਦ।